ਪੰਜਾਬ ਭਰ ਦੇ ਵਿੱਚ ਪਈ ਸੰਘਣੀ ਧੁੰਦ, ਠਰੂ ਠਰੂ ਕਰ ਰਹੇ ਨੇ ਪੰਜਾਬ ਵਾਸੀ।
ਅੱਜ ਦੋ ਤਰੀਕ ਜੇ, ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਰਸਤੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਜੇ। ਇੰਨੀ ਕੁ ਤ- ਤੰਗੀ ਆਉਂਦੀ ਆ ਟ੍ਰੈਫਿਕ ਦੇ ਵਿੱਚ, ਸਾਨੂੰ ਮੁਸ਼ਕਲ ਤੁਰਨ ਦੀ।
ਮੈਂ ਦਸ ਵੀਹ ਦੀ ਸਪੀਡ ਤੇ ਆਇਆ ਗੱਡੀ, ਜਿੱਥੇ ਸਾਨੂੰ ਅੱਧਾ ਘੰਟਾ ਲੱਗਦਾ ਸੀ, ਅੱਜ ਪੌਣਾ ਘੰਟਾ ਲੱਗਾ ਆਉਂਦਿਆਂ ਅਜਨਾਲੇ।
ਪੰਜਾਬ ਭਰ ਦੇ ਵਿੱਚ ਅੱਜ ਸੰਘਣੀ ਧੁੰਦ ਪਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਵਿਜ਼ਿਬਿਲਿਟੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਘਟ ਚੁੱਕੀ ਹੈ ਅਤੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਹੈ। ਨਵੇਂ ਸਾਲ ਦੇ ਅੱਜ ਦੂਜੇ ਦਿਨ ਹੀ ਸੰਘਣੀ ਧੁੰਦ ਪੈ ਗਈ ਹੈ। ਪੰਜਾਬ ਦੇ ਵਿੱਚ ਅੱਜ ਕੜਾਕੇ ਦੀ ਠੰਡ ਹੈ, ਜਿਸ ਕਰਕੇ ਆਮ ਜਨ ਜੀਵਨ ਵੀ ਪ੍ਰਭਾਵਿਤ ਹੋ ਗਿਆ ਹੈ। ਠੰਡ ਦੇ ਵਿੱਚ ਵੀ ਭਾਰੀ ਵਾਧਾ ਹੋਇਆ ਹੈ। ਅੱਤ ਦੀ ਪੈ ਰਹੀ ਸੀਤ ਲਹਿਰ ਦੌਰਾਨ ਲੋਕ ਠਰੂ ਠਰੂ ਕਰਦੇ ਨਜ਼ਰ ਆ ਰਹੇ ਨੇ। ਸੰਘਣੀ ਧੁੰਦ ਦਾ ਸੜਕੀ ਅਤੇ ਹਵਾਈ ਆਵਾਜਾਈ ਤੇ ਵੀ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ ਹੈ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਪਈ ਹੈ ਜਾਂ ਨਹੀਂ ਪਈ, ਬੱਦਲ ਛਾਏ ਹੋਏ ਨੇ, ਕਿਸ ਤਰੀਕੇ ਦਾ ਮੌਸਮ ਹੈ। ਤੁਸੀਂ ਆਪਣੇ ਇਲਾਕੇ ਦਾ ਹਾਲ, ਆਪਣੇ ਇਲਾਕੇ ਦਾ ਨਾਮ ਕਮੈਂਟ ਕਰਕੇ ਜ਼ਰੂਰ ਦੱਸੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪੰਜਾਬ ਭਰ ਦੇ ਵਿੱਚ ਸੰਘਣੀ ਧੁੰਦ ਨਜ਼ਰ ਆ ਰਹੀ ਹੈ ਅਤੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਰਾਹਗੀਰਾਂ ਨੇ ਦੱਸਿਆ ਕਿ ਸੰਘਣੀ ਧੁੰਦ ਪਈ ਹੋਣ ਕਾਰਨ ਉਹਨਾਂ ਨੂੰ ਆਪਣੇ ਵਾਹਨ ਚਲਾਉਣ ਦੇ ਵਿੱਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਠੰਡ ਨੇ ਵੀ ਕਾਫੀ ਜ਼ੋਰ ਫੜ ਲਿਆ ਹੈ।
ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੁੰਦਾ, ਅੱਜ ਦੋ ਪੰਜੀ, ਅੱਜ ਦੋ ਦੋ ਤਰੀਕ ਜੇ ਅਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਰਸਤੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਜੇ। ਇੰਨੀ ਕੁ ਤ- ਤੰਗੀ ਆਉਂਦੀ ਆ ਟ੍ਰੈਫਿਕ ਦੇ ਵਿੱਚ, ਸਾਨੂੰ ਮੁਸ਼ਕਲ ਤੁਰਨ ਦੀ ਵੀ ਨਹੀਂ ਲਾਗੋਂ ਕੁਛ ਨਜ਼ਰ ਨਹੀਂ ਆਉਂਦਾ। ਅਤੇ ਬੱਚਿਆਂ ਵਾਸਤੇ ਠ ਠੰਡ ਬਹੁਤ ਮੁਸ਼ਕ ਔਖੀ ਹੈ ਬੱਚਿਆਂ ਵਾਸਤੇ ਮੇਨ, ਅਤੇ ਸਾਨੂੰ ਵੀ ਠੰਡ ਬਹੁਤ ਲੱਗਦੀ ਹੈ। ਕਿਉਂ? ਕੋਈ ਫੈਸਿਲਿਟੀ ਨਹੀਂ ਗੀ, ਦੇਖੋ ਕੋਈ ਲਾਈਟਾਂ ਨਹੀਂ ਲੱਗੀਆਂ, ਕੁਛ ਵੀ ਨਹੀਂ ਲੱਗਾ। ਇਸੇ ਕਰਕੇ ਸਾਨੂੰ ਤੰਗੀ ਬਹੁਤ ਹੋ ਰਹੀ ਹੈ। ਜਿੱਦਾਂ ਧੁੰਦ ਨਹੀਂ ਪੈਣੀ ਚਾਹੀਏ, ਧੁੱਪ ਨਿਕਲੇ ਫਿਰ ਹੀ ਸਭ ਕੁਛ ਜ਼ਰੂਰੀ ਹੈ।
ਪਈ ਆ।
ਨਾਮ ਮੇਰਾ ਸਰਜੀਤ ਸਿੰਘ, ਪਿੰਡ ਵਿਸ਼ੋਆ। ਅੱਜ ਬਹੁਤ ਜ਼ਿਆਦਾ ਧੁੰਦ ਪਈ ਹੈ। ਅੱਜ ਮੈਂ ਦਸ ਵੀਹ ਦੀ ਸਪੀਡ ਤੇ ਆਇਆ ਗੱਡੀ, ਜਿੱਥੇ ਸਾਨੂੰ ਅੱਧਾ ਘੰਟਾ ਲੱਗਦਾ ਸੀ, ਅੱਜ ਪੌਣਾ ਘੰਟਾ ਲੱਗਾ ਆਉਂਦਿਆਂ ਅਜਨਾਲੇ। ਤੇ ਅੱਜ ਸਾਲ ਦਾ ਦੂਜਾ ਦਿਨ ਆ, ਬਹੁਤ ਮੁਸ਼ਕਲ ਹੈ, ਬਹੁਤ ਸੰਘਣੀ ਧੁੰਦ ਪਈ ਹੈ।
ਪਹਿਲਾਂ ਕਿਵੇਂ ਦਾ ਮੌਸਮ ਸੀ?
ਪਹਿਲਾਂ ਮੌਸਮ ਬਿਲਕੁਲ ਸਾਫ਼ ਸੀ, ਹੁਣ ਦੋ ਦਿਨ ਹੋ ਗਏ ਬਹੁਤ ਧੁੰਦ ਪੈਣ ਡਈ ਹੈ।
ਕਿੰਨੀਆਂ ਕੁ ਮੁਸ਼ਕਲਾਂ?
ਮੁਸ਼ਕਲਾਂ ਬਹੁਤ ਹੈ ਜੀ, ਕੱਖ ਨਹੀਂ ਜੇ ਗਾੜੀਓਂ ਦਿਖਦਾ ਤੇ ਬਹੁਤ ਦਿੱਕਤ ਆਉਂਦੀ, ਬਹੁਤ ਪਰੇਸ਼ਾਨੀ ਹੈ।
ਪੰਜਾਬ ਭਰ ਦੇ ਵਿੱਚ ਅੱਜ ਸੰਘਣੀ ਧੁੰਦ ਪਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਵਿਜ਼ਿਬਿਲਿਟੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਘਟ ਚੁੱਕੀ ਹੈ ਅਤੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਹੈ। ਨਵੇਂ ਸਾਲ ਦੇ ਅੱਜ ਦੂਜੇ ਦਿਨ ਹੀ ਸੰਘਣੀ ਧੁੰਦ ਪੈ ਗਈ ਹੈ। ਪੰਜਾਬ ਦੇ ਵਿੱਚ ਅੱਜ ਕੜਾਕੇ ਦੀ ਠੰਡ ਹੈ, ਜਿਸ ਕਰਕੇ ਆਮ ਜਨ ਜੀਵਨ ਵੀ ਪ੍ਰਭਾਵਿਤ ਹੋ ਗਿਆ ਹੈ।
ਠੰਡ ਦੇ ਵਿੱਚ ਵੀ ਭਾਰੀ ਵਾਧਾ ਹੋਇਆ ਹੈ। ਅੱਤ ਦੀ ਪੈ ਰਹੀ ਸੀਤ ਲਹਿਰ ਦੌਰਾਨ ਲੋਕ ਠਰੂ ਠਰੂ ਕਰਦੇ ਨਜ਼ਰ ਆ ਰਹੇ ਨੇ। ਸੰਘਣੀ ਧੁੰਦ ਦਾ ਸੜਕੀ ਅਤੇ ਹਵਾਈ ਆਵਾਜਾਈ ਤੇ ਵੀ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ ਹੈ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਪਈ ਹੈ ਜਾਂ ਨਹੀਂ ਪਈ, ਬੱਦਲ ਛਾਏ ਹੋਏ ਨੇ, ਕਿਸ ਤਰੀਕੇ ਦਾ ਮੌਸਮ ਹੈ। ਤੁਸੀਂ ਆਪਣੇ ਇਲਾਕੇ ਦਾ ਹਾਲ, ਆਪਣੇ ਇਲਾਕੇ ਦਾ ਨਾਮ ਕਮੈਂਟ ਕਰਕੇ ਜ਼ਰੂਰ ਦੱਸੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪੰਜਾਬ ਭਰ ਦੇ ਵਿੱਚ ਸੰਘਣੀ ਧੁੰਦ ਨਜ਼ਰ ਆ ਰਹੀ ਹੈ ਅਤੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਰਾਹਗੀਰਾਂ ਨੇ ਦੱਸਿਆ ਕਿ ਸੰਘਣੀ ਧੁੰਦ ਪਈ ਹੋਣ ਕਾਰਨ ਉਹਨਾਂ ਨੂੰ ਆਪਣੇ ਵਾਹਨ ਚਲਾਉਣ ਦੇ ਵਿੱਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਠੰਡ ਨੇ ਵੀ ਕਾਫੀ ਜ਼ੋਰ ਫੜ ਲਿਆ ਹੈ।
ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੁੰਦਾ, ਅੱਜ ਦੋ ਪੰਜੀ, ਅੱਜ ਦੋ ਦੋ ਤਰੀਕ ਜੇ ਅਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਰਸਤੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਜੇ। ਇੰਨੀ ਕੁ ਤ ਤੰਗੀ ਆਉਂਦੀ ਆ ਟ੍ਰੈਫਿਕ ਦੇ ਵਿੱਚ ਸਾਨੂੰ ਮੁਸ਼ਕਿਲ ਤੁਰਨ ਦੀ ਵੀ ਨਹੀਂ ਲਾਗੋਂ ਕੁਛ ਨਜ਼ਰ ਨਹੀਂ ਆਉਂਦਾ। ਅਤੇ ਬੱਚਿਆਂ ਵਾਸਤੇ ਠ ਠੰਡ ਬਹੁਤ ਮੁਸ਼ਕ ਔਖੀ ਹੈ ਬੱਚਿਆਂ ਵਾਸਤੇ ਮੇਨ, ਅਤੇ ਸਾਨੂੰ ਵੀ ਠੰਡ ਬਹੁਤ ਲੱਗਦੀ ਹੈ। ਕਿਉਂ ਕੋਈ ਫੈਸਿਲਿਟੀ ਨਹੀਂ ਗੀ, ਦੇਖੋ ਕੋਈ ਲਾਈਟਾਂ ਨਹੀਂ ਲੱਗੀਆਂ, ਕੁਛ ਵੀ ਨਹੀਂ ਲੱਗਾ। ਇਸੇ ਕਰਕੇ ਸਾਨੂੰ ਤੰਗੀ ਬਹੁਤ ਹੋ ਰਹੀ ਹੈ। ਜਿੱਦਾਂ ਧੁੰਦ ਨਹੀਂ ਪੈਣੀ ਚਾਹੀਏ, ਧੁੱਪ ਨਿਕਲੇ ਫਿਰ ਹੀ ਸਭ ਕੁਛ ਜ਼ਰੂਰੀ ਹੈ।
ਪਈ ਹੈ।
ਨਾਮ ਮੇਰਾ ਸਰਜੀਤ ਸਿੰਘ, ਪਿੰਡ ਵਿਸ਼ੋਆ। ਅੱਜ ਬਹੁਤ ਜ਼ਿਆਦਾ ਧੁੰਦ ਪਈ ਹੈ। ਅੱਜ ਮੈਂ ਦਸ ਵੀਹ ਦੀ ਸਪੀਡ ਤੇ ਆਇਆ ਗੱਡੀ, ਜਿੱਥੇ ਸਾਨੂੰ ਅੱਧਾ ਘੰਟਾ ਲੱਗਦਾ ਸੀ, ਅੱਜ ਪੌਣਾ ਘੰਟਾ ਲੱਗਾ ਆਉਂਦੇ ਅਜਨਾਲੇ। ਤੇ ਅੱਜ ਸਾਲ ਦਾ ਦੂਜਾ ਦਿਨ ਆ, ਬਹੁਤ ਮੁਸ਼ਕਲ ਹੈ, ਬਹੁਤ ਸੰਘਣੀ ਧੁੰਦ ਪਈ ਹੈ।
ਪਹਿਲਾਂ ਕਿਵੇਂ ਦਾ ਮੌਸਮ ਸੀ?
ਪਹਿਲਾਂ ਮੌਸਮ ਬਿਲਕੁਲ ਸਾਫ਼ ਸੀ, ਹੁਣ ਦੋ ਦਿਨ ਹੋ ਗਏ ਬਹੁਤ ਧੁੰਦ ਪੈਣ ਡਈ ਹੈ।
ਕਿੰਨੀਆਂ ਕੁ ਮੁਸ਼ਕਲਾਂ?
ਮੁਸ਼ਕਲਾਂ ਬਹੁਤ ਹੈ ਜੀ, ਕੱਖ ਨਹੀਂ ਜੇ ਗਾੜੀਓਂ ਦਿਖਦਾ ਤੇ ਬਹੁਤ ਦਿੱਕਤ ਆਉਂਦੀ, ਬਹੁਤ ਪਰੇਸ਼ਾਨੀ ਹੈ।
ਤੁਸੀਂ ਦੇਖ ਰਹੇ ਹੋ Live Punjabi TV.